Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, good morning.
Good morning. So Amritsar Sahib ਤੋਂ ਜਿਹੜਾ ਏਅਰ ਇੰਡੀਆ ਦੀ ਫਲਾਈਟ ਕੈਂਸਲ ਹੋਈ ਹੈ, ਉਹਦਾ ਜਨਜੀਵਨ ਤੇ ਕੀ ਅਸਰ ਪਿਆ?
ਦੇਖੋ ਜੀ, ਅੱਜ ਮੇਰੇ ਕੋਲ ਇਹਦਾ ਇੱਕ ਰਿਪੋਰਟ ਹੈ ਜੀ। ਅੱਜ ਦੇ ਵਿੱਚ ਏਅਰ ਇੰਡੀਆ ਦੀਆਂ 7 ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਉਹ ਰੱਦ ਹੋਈਆਂ।
ਹੂੰ ਹੂੰ
ਇਹਦੇ ਵਿੱਚ ਅਹਿਮਦਾਬਾਦ ਲੰਡਨ, ਦਿੱਲੀ ਤੋਂ ਪੈਰਿਸ, ਦਿੱਲੀ ਤੋਂ ਵਿਆਨਾ, ਲੰਡਨ ਤੋਂ ਅੰਮ੍ਰਿਤਸਰ, ਦਿੱਲੀ ਤੋਂ ਦੁਬਈ, ਬੰਗਲੌਰ ਤੋਂ ਲੰਡਨ, ਇਹ ਫਲਾਈਟਾਂ ਸ਼ਾਮਿਲ ਆ। ਤੇ ਸਾਨ ਫਰਾਂਸਿਸਕੋ ਤੋਂ ਮੁੰਬਈ ਆ ਰਹੀ ਫਲਾਈਟ ਦੇ ਪੈਸੰਜਰਾਂ ਨੂੰ ਪਤਾ ਲੱਗਾ ਜੀ ਕੋਲਕਾਤਾ ਏਅਰਪੋਰਟ ਦੇ ਉੱਤੇ ਲਾਹਿਆ ਗਿਆ। ਅਸਲ ਦੇ ਵਿੱਚ ਜਦੋਂ ਵੀ ਹੁਣ ਕੋਈ ਖਬਰ ਆਉਂਦੀ ਨਾ ਸਿੰਘ ਸਾਹਿਬ ਵੀ ਭਾਈ ਜਹਾਜ਼ ਦੇ ਵਿੱਚ ਕੋਈ ਨੁਕਸ ਪਿਆ, ਫਲਾਈਟ ਜਾਂ ਲੇਟ ਹੋਈ, ਉਹ ਮੈਂ ਅੰਦਾਜ਼ਾ ਲਾਉਂਦਾ ਹੁੰਦਾ ਵੀ ਏਅਰ ਇੰਡੀਆ ਦੀ ਗੱਲ ਹੀ ਹੋਣੀ ਆ, ਤੇ ਕੁਦਰਤੀ ਤੌਰ ਦੇ ਉੱਤੇ 80% ਇਹ ਗੱਲ ਸਹੀ ਵੀ ਹੋ ਜਾਂਦੀ ਆ। ਸੋ ਪਤਾ ਲੱਗਾ ਜੀ ਕਿ ਇੱਕ ਤਾਂ ਲੰਡਨ ਤੋਂ ਆਉਣੀ ਸੀਗੀ ਜੀ ਇੱਧਰ ਇੰਡੀਆ ਦੇ ਵੱਲ, ਉਹ ਵੀ ਫਲਾਈਟ ਰੱਦ ਹੋ ਗਈ। ਜਿਹੜੀ ਅੰਮ੍ਰਿਤਸਰ ਤੋਂ ਬਰਮਿੰਘਮ ਜਾਣੀ ਸੀ, ਕਹਿੰਦੇ ਜੀ ਇਹ ਵੀ ਰੱਦ ਹੋ ਗਈ। ਕਹਿੰਦੇ ਜੀ ਕਿਸੇ ਦੇ ਵਿੱਚ ਤਕਨੀਕੀ ਕਾਰਨ ਆ, ਕਿਸੇ ਦੇ ਵਿੱਚ ਕੋਈ ਕਹਿੰਦੇ ਵੀ ਭਾਈ ਮੁਰੰਮਤ ਦਾ ਕੰਮ ਚੱਲ ਰਿਹਾ, ਕਿਸੇ ਦੇ ਵਿੱਚ ਕੋਈ ਗੱਲ ਹੈ। ਸੋ ਅੰਮ੍ਰਿਤਸਰ ਦੇ ਹਵਾਈ ਅੱਡੇ ਦੇ ਉੱਤੇ ਸਵਾਰੀਆਂ ਬਹੁਤ ਖੱਜਲ ਹੋਈਆਂ, ਕਿਉਂਕਿ ਇੱਥੇ ਇਹੋ ਜਿਹੇ ਪ੍ਰਬੰਧ ਤਾਂ ਹੈ ਨਹੀਂਗੇ ਵੀ ਭਾਈ ਬੰਦੇ ਨੂੰ ਪਹਿਲਾਂ ਅਗਾਊਂ ਸੂਚਨਾ ਦਿੱਤੀ ਜਾਵੇ। ਕਈ ਵਾਰੀ ਕੋਈ ਬੰਦਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਉਹਦੇ ਕੋਲੇ ਈਮੇਲ ਨਹੀਂ ਹੁੰਦੀ, ਮੌਕੇ ਤੇ ਕਹਿੰਦੇ ਤੁਹਾਨੂੰ ਤਾਂ ਈਮੇਲ ਕੀਤੀ ਸੀ। ਸੋ ਇਹ ਜੀ ਕਿ ਲੋਕ ਖੱਜਲ ਬਹੁਤ ਹੋ ਰਹੇ।
ਤੇ ਬਾਕੀ ਈਰਾਨ ਤੇ ਇਜ਼ਰਾਈਲ ਦੇ ਇਸ ਅਗਰੈਸ਼ਨ ਦੇ ਵਿੱਚ ਭਾਰਤੀ ਵਿਦਿਆਰਥੀਆਂ ਦਾ ਕੀ ਬਣਿਆ, ਜਿਹੜੇ ਬਹੁਤ ਸਾਰੇ ਭਾਰਤ ਦੇ ਵਿਦਿਆਰਥੀ ਪੜ੍ਹਨ ਗਏ ਹੋਏ ਸੀ ਉੱਥੇ?
ਦੇਖੋ ਜੀ, ਉੱਥੇ 10,000 ਤੋਂ ਵੱਧ ਭਾਰਤੀ ਆ ਜਿਹੜੇ ਕਿ ਇਸ ਵੇਲੇ ਭਾਰਤ ਦੇ ਵਿੱਚ ਵਾਪਸ ਆਉਣਾ ਲੋਚਦੇ ਆ, ਵਾਪਸ ਆਉਣਾ ਚਾਹੁੰਦੇ ਆ। ਈਰਾਨ ਤੇ ਆਪਾਂ ਜਿਸ ਤਰੀਕੇ ਨਾਲ ਜਾਣਦੇ ਇਜ਼ਰਾਈਲ ਦੇ ਵਿੱਚ ਇਹ ਜੰਗ ਚੱਲੀ ਆ, ਜਿਹਦੇ ਵਿੱਚ ਹੁਣ ਤੱਕ ਕਈ ਤਰ੍ਹਾਂ ਦੇ ਨੁਕਸਾਨ ਦੀਆਂ ਖਬਰਾਂ ਵੀ ਆ ਗਈਆਂ। ਉਹਦੇ ਵਿੱਚ ਜਿਹੜੇ ਉੱਥੇ ਵਿਦਿਆਰਥੀ ਪੜ੍ਹਨ ਗਏ ਜਾਂ ਜਿਹੜੇ ਉੱਥੇ ਕਾਮੇ ਗਏ ਆ, ਉਹ ਭਾਰਤ ਦੇ ਵਿੱਚ ਆਉਣਾ ਚਾਹੁੰਦੇ ਤੇ ਭਾਰਤ ਦੀ ਸਰਕਾਰ ਦੇ ਵੱਲੋਂ ਉਹਨਾਂ ਦੇ ਲਈ ਪ੍ਰਬੰਧ ਸ਼ੁਰੂ ਕਰ ਦਿੱਤੇ ਗਏ ਆ। ਉਹ ਅਰਮੇਨੀਆ ਦੇ ਰਸਤੇ ਪਤਾ ਲੱਗਾ ਜੀ ਕਿ ਇੰਡੀਆ ਦੇ ਵਿੱਚ ਲਿਆਂਦੇ ਜਾਣਗੇ, ਕਿਉਂਕਿ ਉੱਥੋਂ ਜਿਹੜਾ ਉਹ ਬਾਰਡਰ ਜਿਹੜਾ ਵੈਸੇ ਤਾਂ ਜਿਹੜੇ ਉਹ ਹਵਾਈ ਬਾਰਡਰ ਤਾਂ ਬੰਦ ਕਰ ਦਿੱਤੇ ਗਏ ਆ, ਪਰ ਗੱਲ ਇਹ ਜੀ ਕਿ ਜਿਹੜੇ ਏਅਰਪੋਰਟ ਬੰਦ ਹੋ ਗਿਆ, ਪਰ ਜਿਹੜਾ ਤੁਰ ਕੇ ਜਿਹੜਾ ਉਹ ਵੱਖ-ਵੱਖ ਥਾਵਾਂ ਤੋਂ ਆਪਾਂ ਇੱਕ ਤੋਂ ਦੂਜੀ ਥਾਂ ਤੱਕ ਕਈ ਹਾਲੇ ਖੁੱਲੇ ਆ। ਸੋ ਇਸ ਕਰਕੇ ਉੱਥੋਂ ਜਿਹੜੇ ਆ ਉਹ ਤਹਿਰਾਨ ਤੋਂ ਤੇ ਕਹਿੰਦੇ ਜੀ ਕਿ ਅਰਮੇਨੀਆ ਦੇ ਵਿੱਚ ਲੈ ਕੇ ਆਉਣਗੇ। ਅਰਮੇਨੀਆ ਤੋਂ ਹਵਾਈ ਜਹਾਜ਼ ਦੇ ਰਾਹੀਂ ਜਿਹੜੇ ਵਿਦਿਆਰਥੀ ਜਾਂ ਹੋਰ ਲੋਕ ਆ ਉਹ ਇੰਡੀਆ ਦੇ ਵਿੱਚ ਆਉਣਗੇ ਤੇ ਅਰਮੇਨੀਆ ਦੇ ਨਾਲ ਭਾਰਤ ਦੇ ਸੰਬੰਧ ਸੁਖਾਵੇਂ ਆ। ਵੈਸੇ ਪਾਕਿਸਤਾਨ ਦੇ ਰਸਤੇ ਵੀ ਆ ਸਕਦੇ, ਪਰ ਪਾਕਿਸਤਾਨ ਦੇ ਨਾਲ ਸੰਬੰਧ ਵਿਗੜੇ ਆ। ਉਧਰ ਜੀ ਆਪਾਂ ਜਾਣਦੇ ਕਿ ਇਰਾਕ ਦੇ ਵਿੱਚੋਂ ਵੀ ਆ ਸਕਦੇ ਆ, ਪਰ ਇਰਾਕ ਦੇ ਨਾਲ ਵੀ ਓਨੇ ਗੂੜ੍ਹੇ ਸੰਬੰਧ ਨਹੀਂ ਜਿੰਨੇ ਕਿ ਅਰਮੇਨੀਆ ਦੇ ਨਾਲ ਹੈਗੇ ਆ।
ਸੋ ਅਹਿਮਦਾਬਾਦ ਵਾਲਾ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਸੀ, ਉਹਦੀ ਕੋਈ ਨਵੀਂ ਜਾਣਕਾਰੀ ਨਿਕਲੀ ਆ?
ਹਾਂ ਬਿਲਕੁਲ ਸਿੰਘ ਸਾਹਿਬ, ਇੱਕ ਤਾਂ ਗੱਲ ਇਹ ਜੀ ਕਿ ਇਹਦਾ ਨਾ ਬਲੈਕ ਜਿਹੜਾ ਹੁੰਦਾ ਬਾਕਸ ਉਹ ਮਿਲ ਗਿਆ। ਇਹ ਤਾਂ ਆਪਾਂ 2 ਦਿਨ ਪਹਿਲਾਂ ਵੀ red fm ਤੇ ਜਾਣਕਾਰੀ ਸਾਂਝੀ ਕੀਤੀ ਸੀ।
ਜੀ ਜੀ
ਇੱਕ ਵਾਇਸ ਰਿਕਾਰਡਰ ਜਿਹੜਾ ਉਹ ਵੀ ਪਤਾ ਲੱਗਾ ਜੀ ਕਿ ਉਹ ਵੀ ਮਿਲਿਆ, ਜਿਹਦੇ ਵਿੱਚੋਂ ਕੁਝ ਨਾ ਕੁਝ ਸੰਕੇਤ ਮਿਲ ਸਕਦੇ ਸ਼ਾਇਦ ਵੀ ਭਾਈ ਇਹ ਜਹਾਜ਼ ਕ੍ਰੈਸ਼ ਹੋਣ ਦੀ ਵਜ੍ਹਾ ਕੀ ਬਣੀ ਆ, ਕਾਰਨ ਕੀ ਬਣਿਆ। ਹਾਲਾਂਕਿ ਉਹ ਜਿਹੜੀ ਇੱਕ ਮੇਡੇ ਕਾਲ ਹੁੰਦੀ ਜਿਹੜੀ, ਤੇ ਉਹਦੇ ਵਿੱਚੋਂ ਕਹਿੰਦੇ ਵੀ ਆਖਰੀ 4-5 ਸੈਕਿੰਡਾਂ ਦੇ ਵਿੱਚ ਜਿਹੜੀ ਪਾਇਲਟ ਸੁਮੀਤ ਸੱਭਰਵਾਲ ਆ, ਉਹਦੀ ਆਵਾਜ਼ ਆ ਕਿ ਭਾਈ ਜਹਾਜ਼ ਨੂੰ ਥਰਸਟ ਨਹੀਂ ਮਿਲ ਰਿਹਾ, ਤੇ ਇਹ ਵਿੱਚੋਂ ਲਾਈਟ ਜਾ ਰਹੀ ਆ ਤੇ ਅਸੀਂ ਬਚ ਨਹੀਂ ਸਕਦੇਗੇ। ਬਸ ਉਹਦੇ ਵਿੱਚ ਇੰਨੀ ਕੁ ਗੱਲ ਰਿਕਾਰਡ ਹੋਈ ਆ। ਉਹ ਅਗਲੀ ਗੱਲ ਇਹ ਜੀ ਕਿ ਜਿਹੜੀ ਇੱਕ ਵੀਡੀਓ ਸਾਹਮਣੇ ਆਈ ਆ, ਉਹਨੇ ਦੱਸਿਆ ਜੀ ਕਿ ਆਲੇ ਦੁਆਲੇ ਦੀਆਂ ਬਿਲਡਿੰਗਾਂ ਦੇ ਲੋਕ ਆ ਜਿਹੜੇ, ਉਹ ਵੀ ਆਪਣੀ ਜਾਨ ਬਚਾਉਣ ਦੇ ਲਈ ਕਿੰਨੀਆਂ ਕੋਸ਼ਿਸ਼ਾਂ ਕਰਦੇ ਰਹੇ ਆ। ਇਹ ਜਹਾਜ਼ ਟਕਰਾਇਆ ਕਿੱਥੇ ਆ? ਜਿਹੜਾ ਉੱਥੇ ਹੋਸਟਲ ਬਣਿਆ ਹੋਇਆ ਡਾਕਟਰਾਂ ਦਾ, ਉਹ ਜਿਹੜਾ ਹੁਣ ਚਾਰੇ ਪਾਸੇ ਉਸ ਬਿਲਡਿੰਗ ਨੂੰ ਅੱਗ ਪੈ ਗਈ। ਦੂਜੀ ਮੰਜ਼ਿਲ ਤੇ, ਤੀਜੀ ਮੰਜ਼ਿਲ ਤੇ, ਚੌਥੀ ਮੰਜ਼ਿਲ ਦੇ ਉੱਤੇ ਜਿਹੜੇ ਡਾਕਟਰ ਸੀਗੇ ਜਾਂ ਹੋਰ ਸਟਾਫ ਮੈਂਬਰ ਸੀਗੇ, ਉਹ ਚਾਦਰਾਂ ਸੁੱਟ ਸੁੱਟ ਕੇ ਥੱਲੇ ਤੇ ਲਮਕ ਲਮਕ ਕੇ ਉਤਰਨ ਦੀ ਕੋਸ਼ਿਸ਼ ਕਰ ਰਹੇ, ਯਾਨੀ ਕਿ ਅੱਗ ਚਾਰੇ ਪਾਸੇ ਫੈਲੀ ਹੋਈ ਹੈ ਤੇ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਉਹਨਾਂ ਨੇ ਆਹ ਕੋਸ਼ਿਸ਼ਾਂ ਵੀ ਕੀਤੀਆਂ ਜੀ।
ਅੱਛਾ ਟਹਿਣਾ ਜੀ, ਪਹਿਲਾਂ ਤਾਂ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਦੇ ਚੱਕਰ ਦੇ ਵਿੱਚ ਪੰਜਾਬ ਦਾ ਪਾਣੀ ਜਿਹੜਾ ਸੀ ਉਹ ਦੂਸ਼ਿਤ ਹੋ ਗਿਆ, ਥੱਲੇ ਜਿਹੜਾ ਪਰਮਾਨੈਂਟ ਵਾਟਰ ਟੇਬਲ ਸੀ ਉਹ ਨੀਚੇ ਚਲਿਆ ਗਿਆ। ਹੁਣ ਕਹਿੰਦੇ ਕਿ ਜਿਹੜੀ ਜ਼ਮੀਨ ਬਚੀ ਖੁਚੀ ਵੀ ਆ, ਹੁਣ ਇਹਦੀ ਜਿਹੜੀ ਉਪਜਾਊ ਸ਼ਕਤੀ ਸੀ ਉਹ ਖਤਮ ਹੋ ਗਈ।
ਦੇਖੋ, ਉਪਜਾਊ ਸ਼ਕਤੀ ਲਗਾਤਾਰ ਖਤਮ ਹੋ ਰਹੀ ਹੈ ਜੀ। ਇਹ ਅੱਜ ਮੈਂ ਨਹੀਂ ਕਹਿੰਦਾ, ਇਹ ਇਸ ਵੇਲੇ ਖੇਤੀਬਾੜੀ ਵਿਭਾਗ ਦੀ ਸਲਾਈਵ ਹੈਲਥ ਕਾਰਡ ਦੀ ਜਿਹੜੀ ਆ 2024-25 ਦੀ Report ਇਹ ਗੱਲ ਕਹਿੰਦੀ ਆ। ਸਲਾਈਵ ਹੈਲਥ ਕਾਰਡ ਦੀ 2024-25 ਦੀ Report ਦੇ ਵਿੱਚ ਖੁਲਾਸਾ ਹੋਇਆ। ਪੰਜਾਬ ਦੇ 23 ਜ਼ਿਲ੍ਹੇ ਆ, 23 ਦੇ 23 ਜ਼ਿਲ੍ਹਿਆਂ ਦੇ 2.75 ਲੱਖ ਮਿੱਟੀ ਦੇ ਨਮੂਨਿਆਂ ਦੀ ਪੜਤਾਲ ਕੀਤੀ ਗਈ ਖੇਤਾਂ ਵਾਲੀ ਜ਼ਮੀਨ ਦੀ, ਤੇ ਪਤਾ ਲੱਗਾ ਜੀ ਕਿ 82.8% ਜ਼ਮੀਨ ਦੇ ਵਿੱਚ ਜੈਵਿਕ ਕਾਰਬਨ ਦੀ ਮਾਤਰਾ ਘੱਟ ਪਾਈ ਗਈ ਆ ਤੇ 36% ਦੇ ਵਿੱਚ ਕਮੀ ਬਹੁਤ ਹੀ ਜ਼ਿਆਦਾ ਪਾਈ ਗਈ ਆ। ਖੇਤੀਬਾੜੀ ਵਿਗਿਆਨੀ ਤੇ ਮਾਹਰਾਂ ਨੇ ਗੱਲ ਕਹੀ ਹੈ, ਜੈਵਿਕ ਕਾਰਬਨ ਦੀ ਘਾਟ ਆਉਣ ਦੇ ਨਾਲ ਜ਼ਮੀਨ ਦੇ ਬੰਜਰ ਹੋਣ ਦੇ ਅਸਾਰ ਆ ਜਿਹੜੇ ਉਹ ਵੱਧ ਜਾਂਦੇ ਆ। ਤੇ ਮਾਹਰਾਂ ਦਾ ਇਹ ਕਹਿਣਾ ਜੀ ਕਿ ਇਹ ਖਤਰਾ ਇਸ ਕਰਕੇ ਵੀ ਵਧਿਆ ਕਿਉਂਕਿ ਪੰਜਾਬ ਦੇ ਕਿਸਾਨ ਇੱਕ ਤਾਂ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾ ਰਹੇ ਆ, ਦੂਜਾ ਫਸਲੀ ਚੱਕਰ ਦੇ ਵਿੱਚ ਬਦਲਾਅ ਨਹੀਂ ਕਰ ਰਹੇ, ਜਿਹਦੇ ਕਰਕੇ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਰਹੀ ਆ, ਜਿਹਦੇ ਕਰਕੇ ਹਾਲਾਤ ਇਸ ਵੇਲੇ ਗੜਬੜਾ ਰਹੇ ਆ, ਜਿਹਦੇ ਕਰਕੇ ਜ਼ਮੀਨਾਂ ਇਸ ਵੇਲੇ ਬੰਜਰ ਹੋਣ ਵੱਲ ਵਧ ਰਹੀਆਂ ਜੀ।
ਲੁਧਿਆਣਾ ਪੱਛਮੀ ਦੀ ਬਾਈ ਇਲੈਕਸ਼ਨ ਦਾ ਪ੍ਰਚਾਰ ਬੰਦ ਹੋ ਗਿਆ ਜੀ, ਹੁਣ ਸੁੱਖ ਸ਼ਾਂਤੀ ਰਹੀ ਅਖੀਰਲੇ ਦਿਨ?
ਹਾਂ ਬਿਲਕੁਲ ਜੀ ਬਿਲਕੁਲ। ਅੱਜ ਵੈਸੇ ਇਹੋ ਜਿਹਾ ਮਾਹੌਲ ਬਣ ਗਿਆ ਸੀਗਾ, ਲੁਧਿਆਣਾ ਦੇ ਵਿੱਚ ਕਾਫਲਾ ਜਾ ਰਿਹਾ ਇੱਕ ਪਾਸੇ ਆਮ ਆਦਮੀ ਪਾਰਟੀ ਦਾ, ਉਧਰਲੇ ਪਾਸੇ ਆ ਰਿਹਾ ਭਾਰਤ ਭੂਸ਼ਣ ਆਸ਼ੂ ਦਾ। ਫਿਰ ਜਿਵੇਂ ਫਿਲਮੀ ਜਿਹੇ ਸਟਾਈਲ ਦੇ ਵਿੱਚ ਜ਼ੋਰ ਦੀ ਜਿਹੜੇ ਨਾਅਰੇ ਸ਼ੁਰੂ ਹੋ ਜਾਂਦੇ ਆ ਉੱਚੀ ਉੱਚੀ ਆਵਾਜ਼ ਦੇ ਵਿੱਚ, ਤੇ ਆ ਵੀ ਸ਼ੁਰੂ ਹੋ ਗਏ ਸੀ, ਪਰ ਕੋਈ ਲੜਾਈ ਝਗੜਾ ਨਹੀਂ ਹੋਇਆ। ਬਸ ਉਹ ਜਿਵੇਂ ਬੱਸਾਂ ਨਹੀਂ ਕ੍ਰਾਸ ਕਰਦੀਆਂ ਹੁੰਦੀਆਂ ਇੱਕ ਦੂਜੇ ਨੂੰ, ਤੇ ਉਸ ਤਰੀਕੇ ਦੇ ਨਾਲ ਉਹ ਅੱਗੇ ਨਿਕਲ ਗਏ ਤੇ ਇਹ ਇੱਧਰ ਨੂੰ ਨਿਕਲੇ ਆਏ, ਤੇ ਬਸ ਇਹ ਗੱਲ ਚੱਲੀ ਆ। ਅੱਜ ਸ਼ਾਮੀ 6 ਵਜੇ ਚੋਣ ਪ੍ਰਚਾਰ ਨਿਯਮਾਂ ਦੇ ਮੁਤਾਬਕ ਬੰਦ ਹੋ ਗਿਆ। ਅੱਜ ਦੀ ਰਾਤ ਗਿਟਮਿਟ ਦੀ ਰਾਤ ਆ, ਕੱਲ ਦਾ ਪੂਰਾ ਦਿਨ ਗਿਟਮਿਟ ਦਾ ਤੇ ਨੁੱਕੜ ਮੀਟਿੰਗਾਂ ਦਾ, ਤੇ ਕੱਲ ਦੀ ਰਾਤ ਗਿਟਮਿਟ ਤੇ ਨੁੱਕੜ ਮੀਟਿੰਗਾਂ ਦੀ ਆ। ਇਹਦੇ ਵਿੱਚ ਵੀ ਕਈ ਕੁਝ ਹੁੰਦਾ ਵਾਪਰਦਾ, ਜਿਵੇਂ ਜਿਵੇਂ ਲੋਕਾਂ ਦੀ ਮੰਗ ਹੁੰਦੀ ਆ ਉਸ ਤਰੀਕੇ ਦਾ ਕਈ ਕੁਝ ਕਈ ਨੇਤਾ ਕਰਦੇ ਆ। ਪਰ ਗੱਲ ਇਹ ਜੀ ਕਿ ਅੱਜ ਸਾਰੀਆਂ ਸਿਆਸੀ ਪਾਰਟੀਆਂ ਨੇ ਆਖਰੀ ਦੌਰ ਦੇ ਵਿੱਚ ਪੂਰਾ ਜ਼ੋਰ ਲਾਇਆ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਅੱਜ ਰੋਡ ਸ਼ੋਅ ਕੱਢੇ ਹੈਗੇ ਆ। ਆਸ਼ੂ ਦਾ ਦਾਅਵਾ ਮੈਂ ਜਿੱਤੂੰਗਾ, ਸੰਜੀਵ ਅਰੋੜਾ ਦਾ ਦਾਅਵਾ ਹੈਗਾ ਜੀ ਮੈਂ ਜਿੱਤੂੰਗਾ। ਵੇਹਨੇ ਭਾਈ ਕੌਣ ਜਿੱਤਦਾ ਆਪਾਂ ਕੁਝ ਕਹਿ ਨਹੀਂ ਸਕਦੇ। 14 ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ ਦੇ ਵਿੱਚ ਬੰਦ ਹੋਣੀ ਆ ਪਰਸੋਂ, ਤੇ ਪਰਸੋਂ ਜਦੋਂ ਆਪਾਂ ਇਸੇ ਵੇਲੇ ਖਬਰਾਂ ਸਾਂਝੀਆਂ ਕਰ ਰਹੇ ਹੋਵਾਂਗੇ, ਸ਼ਾਇਦ ਇਹ ਗੱਲ ਕਹਿਣ ਦਾ ਮੌਕਾ ਮਿਲ ਜੇ ਵੀ ਭਾਈ ਅੱਜ ਇੰਨੇ ਪਰਸੈਂਟ ਵੋਟਾਂ ਪਾਈਆਂ ਜੀ।
ਜੋ ਤੁਸੀਂ ਗਿਟਮਿਟ ਕਹਿੰਦੇ ਹੋ, ਗਿਟਮਿਟ ਦਾ ਭਾਵ ਇਹ ਆ ਕਿ ਦੇਣ ਲੈਣ ਚੱਲਦਾ, ਭੁੱਕੀ ਸ਼ਰਾਬ ਜਾਂ ਹੋਰ ਇਸ ਤਰ੍ਹਾਂ ਦੀਆਂ ਕੋਈ ਸਾੜੀਆਂ ਸੂਟ ਵੰਡਣ ਦਾ ਵੀ ਕੋਈ ਗੱਲਬਾਤ ਚੱਲੀ?
ਦੇਖੋ ਜੀ, ਗੱਲ ਇਹ ਆ ਕਿ ਇਹ ਗਿਟਮਿਟ ਦਾ ਭਾਵ, ਸੈਟਿੰਗ ਦਾ ਭਾਵ, ਜਾਂ ਕਹਿ ਦਈਏ ਵੀ ਅੰਦਰ ਖਾਤੇ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ, ਉਹਦਾ ਭਾਵ ਇਹੀ ਆ ਵੀ ਭਾਈ ਕਿਹੜੇ ਮੁਹੱਲੇ ਦੇ ਲੋਕ ਕੀ ਚੀਜ਼ ਮੰਗਦੇ ਆ, ਝੁੱਗੀ ਝੌਂਪੜੀਆਂ ਵਾਲੇ ਆ ਜਿਹੜੇ, ਉਹਨਾਂ ਦੀਆਂ ਕਿੰਨੀਆਂ ਵੋਟਾਂ ਤੇ ਕਿਹਦੇ ਮਗਰ ਕਿੰਨੀਆਂ ਵੋਟਾਂ, ਤੇ ਉਹਨੂੰ ਫਿਰ ਜੇਕਰ ਆਪਾਂ ਏਦਾਂ ਓਬਲਾਈਜ਼ ਕਰ ਲਈਏ ਤਾਂ ਉਹ ਫਿਰ ਆਪਣੇ ਵਾਲੇ ਪਾਸੇ ਪਾ ਦੇਵੇ। ਫਿਰ ਇਹ ਵੀ ਹੁੰਦਾ ਜੀ ਕਿ ਕਿਹਦਾ ਬਿਜਲੀ ਦਾ ਬਿੱਲ ਰਹਿੰਦਾ ਤੇ ਕਿਹਨੂੰ LED ਚਾਹੀਦੀ ਆ, ਕਿਹਦੇ ਕੋਲੇ ਸਿਲੰਡਰ ਹੈ ਨਹੀਂਗਾ ਤੇ ਕਿਹਨੂੰ 10,000 ਰੁਪਏ ਦੀ ਲੋੜ ਆ। ਕਈ ਨੇਤਾ ਅੱਜ ਤੱਕ ਇਹੋ ਜਿਹਾ ਕੁਝ ਵੀ ਕਰਦੇ ਰਹੇ, ਇਸ ਕਰਕੇ ਸੈਟਿੰਗਾਂ ਦਾ ਦੌਰ ਹੁਣ ਜਾਰੀ ਹੈ ਜੀ।
ਟਹਿਣਾ ਜੀ, ਇਹ ਗੱਲ ਵੀ ਠੀਕ ਆ ਕਿਉਂਕਿ ਭਾਰਤ ਜਿਹੜਾ ਖਾਸ ਤੌਰ ਤੇ ਉੱਤੇ ਪੰਜਾਬ ਲੁਧਿਆਣੇ ਵਰਗਾ ਇੰਡਸਟਰੀਅਲ ਟਾਊਨ ਹੈ, ਜਿੱਥੇ ਡੈਮੋਕ੍ਰੇਸੀ ਦਾ ਮਾਡਲ ਆ, ਉੱਥੇ ਕਹਿੰਦੇ ਦੇਣ ਲੈਣ ਦੇ ਵਿੱਚ ਵੋਟਰਾਂ ਨੂੰ ਖਰੀਦਣ ਦੇ ਵਿੱਚ ਭਾਂਡੇ ਵੀ ਵੰਡੇ ਜਾਂਦੇ ਆ, ਪਤੀਲੇ, ਕੌਲੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ 100% ਜੀ। ਇਹ ਖਬਰਾਂ ਤਾਂ ਆਮ ਆਉਂਦੀਆਂ। ਇਹ ਨਾ ਅਸਲ ਦੇ ਵਿੱਚ ਜਿਹੜੇ ਕਰਿੰਦੇ ਜੇ ਹੁੰਦੇ ਨੇਤਾਵਾਂ ਦੇ, ਉਹ ਫਿਰ ਦੱਸਦੇ ਆ ਜੀ ਕਿ ਭਾਈ ਸਾਡੇ ਮੁਹੱਲੇ ਦੇ ਵਿੱਚ ਬੰਦਾ ਕਿਵੇਂ ਵਿਰਦਾ। ਕੋਈ ਹੋ ਸਕਦਾ ਵੀ ਭਾਈ ਸਾਈਕਲ ਤੇ ਵਿਰਦਾ ਹੋਵੇ, ਕੋਈ ਹੋ ਸਕਦਾ ਵੀ ਮੋਟਰਸਾਈਕਲ ਦੀਆਂ ਕਿਸੇ ਦੀਆਂ ਕਿਸ਼ਤਾਂ ਟੁੱਟੀਆਂ ਹੋਣ ਉਵੇਂ ਵਿਰਦਾ ਹੋਵੇ, ਕਿਸੇ ਦੇ ਘਰ ਹੋ ਸਕਦਾ ਵੀ ਭਾਈ ਟੀਵੀ ਨਾ ਹੋਵੇ। ਜੇ ਮੰਨ ਲਓ ਬਿਜਲੀ ਦਾ ਬਿੱਲ ਚਲੋ ਹੁਣ ਤਾਂ ਨਹੀਂ ਆਉਂਦਾ, ਜੇ ਆਉਂਦਾ ਹੋਵੇ ਤਾਂ ਬੰਦਾ ਕਹਿੰਦਾ ਜੀ 6 ਮਹੀਨੇ ਦਾ ਪਹਿਲਾਂ ਬਿੱਲ ਜਮ੍ਹਾਂ ਕਰਵਾ ਦਿੰਦੇ ਆ। ਸੋ ਆਹ ਚੀਜ਼ ਭਾਂਡਿਆਂ ਦੀ ਵੀ ਗੱਲ ਚੱਲਦੀ ਆ, ਇੱਥੇ ਸਿਲੰਡਰਾਂ ਦੀ ਗੱਲ ਵੀ ਚੱਲਦੀ ਆ। ਇੱਥੇ ਤਾਂ ਠੰਡੇ ਦੇ ਉੱਤੇ ਬੰਦਾ ਵਿਰ ਜਾਂਦਾ ਵੀ ਭਾਈ ਮੈਨੂੰ ਠੰਡੇ ਦਾ ਇੱਕ ਪੇਟੀ ਲਿਆ ਦੇ ਕੋਲਡ ਡਰਿੰਕ ਦੀ, ਤਾਂ ਮੈਂ ਤਾਂ ਵੀ ਵੇਖ ਲੂੰਗਾ ਵੀ ਭਾਈ ਤੈਨੂੰ ਵੋਟ ਪਾਉਣੀ, ਠੰਡਾ ਜਿਹਾ ਹੋ ਕੇ ਸੋਚਦਾ ਜੀ।
ਅੱਛਾ, ਜਿਹੜੀ ਅਸ਼ਲੀਲ ਗੱਲਾਂ ਕਰਨ ਵਾਲੀ ਕੰਚਨ ਕੁਮਾਰੀ ਸੀ, ਉਸ ਦੇ ਕਤਲ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਨਾਮ ਵੱਜਦਾ ਸੀ ਤੇ ਮਹਿਰੋਂ ਕਹਿੰਦਾ ਮੈਂ ਪੇਸ਼ ਹੋ ਜਾਣਾ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਉਹਦੇ ਵਕੀਲਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲਾਂ ਦੇ ਵੱਲੋਂ। ਉਹ ਕਹਿੰਦੇ ਜੀ ਕਿ ਜਿਹੜੇ ਉਹ ਹੈਗੇ ਨੇ ਘੁੰਮਣ ਬ੍ਰਦਰ, ਉਹਨਾਂ ਨੇ ਕਿਹਾ ਜੀ ਕਿ ਮਹਿਰੋਂ ਨਾਲ ਸਾਡੀ ਗੱਲ ਹੋਈ ਆ, ਉਹ ਸਰੈਂਡਰ ਕਰਨ ਨੂੰ ਤਿਆਰ ਆ ਬਸ਼ਰਤੇ ਉਹਦੀ ਜਾਨ ਨੂੰ ਖਤਰਾ ਨਾ ਹੋਵੇ, ਕਿਉਂਕਿ ਪੁਲਿਸ ਉਹਦਾ ਇਨਕਾਊਂਟਰ ਨਾ ਕਰ ਦੇਵੇ ਕਿਤੇ, ਉਹਦੀ ਸੁਰੱਖਿਆ ਹੋਵੇ, ਪਾਰਦਰਸ਼ੀ ਤਰੀਕੇ ਨਾਲ ਸਾਰੀ ਗੱਲ ਹੋਵੇ ਤੇ ਉਹ ਸਰੈਂਡਰ ਕਰਨ ਨੂੰ ਤਿਆਰ ਆ। ਸਿੰਘ ਸਾਹਿਬ, ਮੈਂ ਅੱਜ ਹੈਰਾਨ ਹੋ ਗਿਆ ਜਿਸ ਦਿਨ ਇਹ ਕੁੜੀ ਜਿਹੜੀ, ਮੈਂ ਚਲੋ ਕਦੇ ਰੀਲਾਂ ਰੂਲਾਂ ਦੀਆਂ ਮੈਨੂੰ ਤਾਂ ਕਈਆਂ ਦੇ ਨਾਂ ਹੀ ਹੁਣ ਪਤਾ ਲੱਗਾ ਵੀ ਭਾਈ ਆਹ ਵੀ ਕੋਈ ਇਨਫਲੂਐਂਸਰ ਫਲਾਂਸਰ ਜੇ ਹੈਗੀ ਆ, ਪਰ ਮੈਂ ਕਈ ਵਾਰੀ ਹੈਰਾਨ ਹੁੰਦਾ ਵੀ ਇਹ ਚੱਲੀ ਕੀ ਜਾਂਦਾ। ਜਦੋਂ ਕਿਸੇ ਦੀ ਕੋਈ ਖਬਰ ਬਣ ਜਾਂਦੀ ਆਪਾਂ ਫਿਰ ਖਬਰ ਨੂੰ ਮੁੱਖ ਰੱਖ ਕੇ ਉਹ ਚੀਜ਼ ਦੀ ਲੱਭਤ ਕਰਦੇ ਆ। ਜਿਸ ਦਿਨ ਇਹ ਕੁੜੀ ਨੂੰ ਮਾਰਿਆ ਗਿਆ, ਕਮਲ ਕੌਰ ਨੂੰ ਜਾਂ ਕੰਚਨ ਕੁਮਾਰੀ ਨੂੰ, ਉਸ ਦਿਨ ਇਹਦੇ Instagram ਦੇ ਉੱਤੇ ਫੋਲੋਅਰ ਸੀਗੇ ਜੀ 3,83,000। ਅੱਜ ਇਹਦੇ ਫੋਲੋਅਰ ਹੈਗੇ ਜੀ 3 ਲੱਖ 4,40,000 ਤੋਂ ਵੱਧ। ਉਹਨੂੰ ਮਰੀ ਨੂੰ ਵੀ ਫੋਲੋ ਕਰੀ ਜਾਂਦੇ ਆ। ਮਤਲਬ ਇਹ ਹੈ ਵੀ ਸਾਡੇ ਪੰਜਾਬੀਆਂ ਦੇ ਸਿਰ ਦੇ ਵਿੱਚ ਗੱਲਾਂ ਕਿਹੋ ਜਿਹੀਆਂ, ਅਸੀਂ ਅਸ਼ਲੀਲਤਾ ਖਤਮ ਵੀ ਕਰਨੀ ਚਾਹੁੰਦੇ ਆ। ਹੁਣ ਤਾਂ ਕੋਈ ਉੱਠ ਕੇ ਸਿਵਿਆਂ ਦੇ ਵਿੱਚੋਂ ਰੀਲ ਨਹੀਂ ਬਣਾਉਂਦੀ ਗੀ ਵੀ ਭਾਈ ਮੈਂ ਰੀਲ ਪਾ ਦਿਆਂ, ਪਰ ਲੋਕ ਹਾਲੇ ਵੀ ਫੋਲੋ ਕਰੀ ਜਾਂਦੇ ਆ। ਆ 50-60 ਹਜ਼ਾਰ ਤਾਂ ਉਹਦੇ ਮਰਨ ਤੋਂ ਬਾਅਦ ਹੀ ਫੋਲੋਅਰ ਵਧ ਗਏ ਜੀ।
ਪਰ ਜੋ ਵੀ ਉਹ ਪੋਸਟ ਪਾਉਂਦੀ ਸੀ ਕੰਚਨ ਕੁਮਾਰੀ ਦੀਆਂ, ਉਹ ਪੋਸਟ ਅਰੇਜ਼ ਨਹੀਂ ਕਰ ਦਿੱਤੀਆਂ ਗਈਆਂ?
ਨਹੀਂ ਜੀ ਨਹੀਂ, ਉਹਦਾ ਕੋਈ ਨਹੀਂ ਅਰੇਜ਼ ਕੀਤਾ ਗਿਆ ਜੀ। ਗੱਲ ਇਹ ਜੀ ਕਿ ਉਹਦਾ ਬਿਲਕੁਲ ਅਕਾਊਂਟ ਉਵੇਂ ਹੀ ਚੱਲਦਾ, ਉਹਦਾ ਬੇਸ਼ੱਕ ਕੋਈ ਹੁਣ ਦੇਖ ਲਵੇ ਜੀ, ਉਹ ਅਕਾਊਂਟ ਦੇ ਉੱਤੇ ਸਾਰਾ ਕੁਝ ਪਹਿਲਾਂ ਵਾਂਗੂ ਉਵੇਂ ਦਾ ਉਵੇਂ ਪਿਆ। ਜਿਹੜਾ ਅਕਾਊਂਟ ਬਲੌਕ ਕੀਤਾ ਗਿਆ, ਉਹ ਕੀਤਾ ਗਿਆ ਹੈਗਾ ਜੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੰਡੀਆ ਦੇ ਵਿੱਚ Instagram ਅਕਾਊਂਟ ਬਲੌਕ ਕੀਤਾ ਗਿਆ। ਦੂਜੀ ਗੱਲ ਇਹ ਆ ਕਿ ਮੈਂ ਕੱਲ ਵੀ ਬੇਨਤੀ ਕੀਤੀ ਸੀ, ਅਸ਼ਲੀਲ ਕੰਟੈਂਟ ਬਿਲਕੁਲ ਨਹੀਂ ਹੋਣਾ ਚਾਹੀਦਾ। ਕੋਈ ਵੀ ਅਸ਼ਲੀਲ ਗੱਲ ਨਾ ਕਰੇ, ਭੱਦੀ ਗੱਲ ਨਾ ਕਰੇ, ਸੱਭਿਅਕ ਹੋਣਾ ਚਾਹੀਦਾ ਸਭ ਨੂੰ। ਪਰ ਜਿਹੜੇ ਲੋਕ ਥੱਲੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਤੇ ਫਿਰ ਉਹਨਾਂ ਦਾ ਗਲ ਕੌਣ ਘੁੱਟੂਗਾ? ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਚੱਲਦੀ ਆ ਕਿ ਭਾਈ ਜਿਹੜੇ ਗੰਦੀਆਂ ਗੱਲਾਂ ਕਰਦੇ ਆ, ਧੀਆਂ ਭੈਣਾਂ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰਦੇ ਆ, ਤੇ ਇਹ ਅਸ਼ਲੀਲਤਾ ਤੋਂ ਮੁਕਤੀ ਕਿਵੇਂ ਚਾਹੁੰਦੇ ਆ ਜੀ?
ਕਹਿੰਦੇ ਪੰਜਾਬ ਦੇ ਨਸ਼ੇੜੀ ਹੁਣ ਇੰਨੇ ਤੰਗ ਆ ਗਏ ਆ ਬਈ ਜਵਾਨੀ ਪਹਿਰੇ ਹੀ ਮੌਤ ਦੇ ਟੀਕੇ ਦੀ ਮੰਗ ਕਰਨ ਲੱਗ ਪਏ ਆ। ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਕੁਝ?
ਬਿਲਕੁਲ ਜੀ, ਅਬੋਹਰ ਤੋਂ ਖਬਰ ਆਈ ਹੈ, ਬੜੀ ਵੱਡੀ ਖਬਰ ਹੈ। ਇੱਥੇ ਅਬੋਹਰ ਦੇ ਪ੍ਰਸ਼ਾਸਨ ਦੇ ਕੋਲੋਂ ਇੱਕ ਵਿਅਕਤੀ ਦੇ ਵੱਲੋਂ, ਨੌਜਵਾਨ ਆ ਉਹ, ਉਹਨੇ ਇੱਛਾ ਮੌਤ ਦੀ ਮੰਗ ਕੀਤੀ ਆ। ਉਹਨੇ ਕਿਹਾ ਜੀ 7-8 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਮੈਂ ਨਸ਼ੇ ਦਾ ਆਦੀ ਹੋ ਗਿਆ। 1-2 ਸਾਲ ਮੈਂ ਚਾਂਦੀ ਦੇ ਫੋਇਲ ਪੇਪਰ ਦੇ ਉੱਤੇ, ਜਿਹਨੂੰ ਅਸੀਂ ਰੋਟੀ ਵਾਲਾ ਪੇਪਰ ਕਹਿੰਦੇ ਆ, ਉਹਦੇ ਉੱਤੇ ਚਿੱਟਾ ਪੀਂਦਾ ਸੀ। ਬਾਅਦ ਦੇ ਵਿੱਚ ਹੌਲੀ ਹੌਲੀ ਨਸ਼ੇ ਦਾ ਟੀਕਾ ਲੈਣ ਲੱਗ ਪਿਆ। ਨਸ਼ੇ ਦਾ ਮੈਂ ਇੰਨਾ ਆਦੀ ਹੋ ਗਿਆ, ਘਰ ਦੀਆਂ ਸਾਰੀਆਂ ਕੀਮਤੀ ਚੀਜ਼ਾਂ ਚੋਰੀ ਕਰਕੇ ਵੇਚਤੀਆਂ। ਮੇਰੀ ਲਤ ਫੇਰ ਨਹੀਂ ਸੀ ਪੂਰੀ ਹੁੰਦੀ। ਇਹਨੇ ਗੱਲ ਕਹੀ ਹੈ, ਦੋਸਤਾਂ ਰਿਸ਼ਤੇਦਾਰਾਂ ਦੇ ਪੈਸੇ ਵੀ ਮਾਰੇ ਮੈਂ। ਫਿਰ ਇਹ ਕਹਿੰਦੇ ਜੀ ਪਰਿਵਾਰਕ ਮੈਂਬਰਾਂ ਨੇ ਮੇਰੇ ਤੋਂ ਦੂਰੀ ਬਣਾ ਲਈ, ਜਾਇਦਾਦ ਦੇ ਵਿੱਚੋਂ ਮੈਨੂੰ ਬੇਦਖਲ ਕਰਤਾ। ਤੇ ਇਹ ਕਹਿੰਦਾ ਜੀ ਕਿ ਮੈਨੂੰ ਹੁਣ ਚਿੱਟਾ ਮਾਰ ਰਿਹਾ, ਮੈਨੂੰ ਨਸ਼ਾ ਮਾਰ ਰਿਹਾ, ਮੇਰੀ ਤੋੜ ਮੁੱਕਦੀ ਨਹੀਂ ਤੇ ਮੈਂ ਮਰਨਾ ਚਾਹੁੰਦਾ ਤੇ ਮੈਨੂੰ ਪ੍ਰਸ਼ਾਸਨ ਮਰਨ ਦੀ ਇਜਾਜ਼ਤ ਦੇਵੇ, ਮੈਨੂੰ ਇੱਛਾ ਮੌਤ ਚਾਹੀਦੀ ਆ। ਇਹਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਤੂੰ ਕੀ ਕਹਿਣਾ ਚਾਹੇਂਗਾ ਵੀ ਚਿੱਟਾ ਮਿਲਦਾ? ਉਹ ਕਹਿੰਦਾ ਮਿੰਟਾਂ 10 ਦੇ ਵਿੱਚ ਮੈਂ ਪੈਦਾ ਕਰ ਦੇਣਾ, ਦੱਸੋ ਵੀ ਕਿਹੜੇ ਪਾਸੋਂ ਲੈਣਾ ਚਾਹੁੰਦੇ ਆ ਤੇ ਕਿੰਨਾ ਲੈਣਾ ਚਾਹੁੰਦੇ ਆ ਜੀ।
ਤੇ ਕਰਤਾਰਪੁਰ ਦੇ ਲਾਂਘੇ ਦੀ ਕੋਈ ਫੈਸਲਾ ਹੋਇਆ ਜੀ? ਕਹਿੰਦੇ ਸੀ ਖੋਲ੍ਹਣਾ ਉਹ।
ਨਹੀਂ ਜੀ, ਹਾਲੇ ਤੱਕ ਤਾਂ ਸਿੰਘ ਸਾਹਿਬ ਕੋਈ ਫੈਸਲਾ ਨਹੀਂ ਹੋਇਆ, ਹਾਲੇ ਤੱਕ ਤਾਂ ਨਹੀਂ ਖੁੱਲ ਰਿਹਾ। ਹੋ ਸਕਦਾ ਵੀ ਕੱਲ ਨੂੰ ਕੋਈ ਫੈਸਲਾ ਹੋ ਵੀ ਜਾਵੇ, ਕੁਝ ਕਹਿ ਨਹੀਂ ਸਕਦੇ। ਪਰ ਅੱਜ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਿਆ ਜਾਵੇ। ਜਿਵੇਂ ਕਿ ਹੁਣ ਕਿਸਾਨ ਆ ਜਿਹੜੇ, ਉਹ ਕੰਡਿਆਲੀ ਤਾਰ ਤੋਂ ਪਰਲੇ ਪਾਰ ਵੀ ਖੇਤੀ ਸ਼ੁਰੂ ਹੋ ਗਈ ਆ, ਏਅਰਪੋਰਟ ਵੀ ਚੱਲ ਪਏ ਆ, ਸਕੂਲ ਕਾਲਜ ਵੀ ਚੱਲਦੇ ਆ, ਸਭ ਕੁਝ ਪਹਿਲਾਂ ਵਾਂਗੂ ਸ਼ੁਰੂ ਹੋ ਗਿਆ, ਤੇ ਫਿਰ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਉਂ ਬੰਦ ਆ? ਇਹਨੂੰ ਵੀ ਸ਼ੁਰੂ ਕੀਤਾ ਜਾਵੇ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ, ਗਰਮੀ ਕਿੰਨੀ ਕੁ ਹੈ?
ਸਿੰਘ ਸਾਹਿਬ, ਅੱਜ ਪੰਜਾਬ ਦੇ ਵਿੱਚ ਤਪਸ਼ ਤਾਂ ਘੱਟ ਸੀਗੀ। ਪੰਜਾਬ ਦੇ ਵਿੱਚ 47 ਤੋਂ ਟੈਂਪਰੇਚਰ 39 40 ਦੇ ਉੱਤੇ ਆ ਗਿਆ, ਯਾਨੀ ਕਿ 6-7 ਡਿਗਰੀਆਂ ਥੱਲੇ ਆਇਆ। ਲੰਘੀ ਰਾਤ ਜਦੋਂ ਆਪਾਂ ਖਬਰਾਂ ਦੀ ਸਾਂਝ ਪਾਈ ਸੀ ਇਸੇ ਵੇਲੇ, ਉਸ ਤੋਂ 2 ਘੰਟਿਆਂ ਬਾਅਦ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਮੋਗੇ ਦੇ ਵਿੱਚ ਮੀਂਹ ਪੈਣ ਲੱਗ ਗਿਆ, ਬਰਨਾਲੇ ਦੇ ਵਿੱਚ ਮੀਂਹ ਪੈਣ ਲੱਗ ਗਿਆ। ਜਦੋਂ ਤੱਕ ਮੈਂ ਸਵੇਰੇ 5:30 5:45 ਵਜੇ ਉੱਠਿਆ ਤੇ ਜਲੰਧਰ ਦੇ ਵਿੱਚ ਵੀ ਬੂੰਦਾਬਾਂਦੀ ਹੋਈ ਜਾਂਦੀ ਸੀ, ਮੇਰੇ ਉੱਠਣ ਤੋਂ ਕਾਫੀ ਸਮਾਂ ਪਹਿਲਾਂ ਪਈ ਜਾਂਦਾ ਸੀ। ਅੱਜ ਪੰਜਾਬ ਦੇ ਵਿੱਚ ਦੁਪਹਿਰ ਦੇ ਵੇਲੇ ਵੀ ਕੁਝ ਕੁ ਥਾਵਾਂ ਤੇ ਛਿੱਟੇ ਪਏ ਆ, ਬੱਦਲਵਾਈ ਜਿਹੀ ਵੀ ਰਹੀ ਆ, ਪਰ ਜਿਵੇਂ ਮੀਂਹ ਪੈਣ ਤੋਂ ਬਾਅਦ ਗੁੰਮ ਸੁੰਮ ਜਿਹੇ ਵਾਲਾ ਮੌਸਮ ਹੋ ਜਾਂਦਾ, ਉਸ ਤਰੀਕੇ ਦੇ ਨਾਲ ਅੱਜ ਸੀਗੀ ਜੀ ਉਹ ਹੁੰਮ ਜਿਹੀ ਹੋਈ ਪਈ ਸੀਗੀ। ਪਰ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 72 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ 'ਚ ਹਨੇਰੀ ਚੱਲ ਸਕਦੀ ਆ, ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ।
ਇਹ ਮੌਨਸੂਨ ਪੌਣਾ ਨੇ ਜਾਂ ਕੋਈ ਅਵਾਰਾ ਬਦਲੀ ਵਰਗੀ?
ਨਹੀਂ, ਇਹ ਅਵਾਰਾ ਬਦਲੀ ਹੈ ਜੀ, ਹਾਲੇ ਤਾਂ ਮੌਨਸੂਨ ਪੌਣਾ ਆਉਣੀਆਂ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।